ਸੋ ਬੜੀ ਪਿਆਰੀ ਘਟਨਾ ਮੈਂ ਇੱਕ ਸੁਣ ਰਿਹਾ ਸੀ। ਹਜ਼ੂਰ ਸਾਹਿਬ ਦੇ ਨੇੜੇ ਰੀਵਾ ਜ਼ਿਲ੍ਹਾ ਪੈਂਦਾ, ਉੱਥੋਂ ਦੀ ਘਟਨਾ, ਜੋ ਕਿ ਭਾਈ ਹਰਭਜਨ ਸਿੰਘ ਜੀ ਸੋਢੀ ਉਹਨਾਂ ਨੇ ਆਪਣੀ ਕਿਤਾਬ ਵਿੱਚ ਇਹ ਲਿਖੀ ਹੈ ਕਿ ਉੱਥੋਂ ਦਾ ਇੱਕ ਮੁਸਲਮਾਨ ਹੈ, ਆਪਣੀ ਕਿਰਤ ਕਰਦਾ ਹੈ ਤੇ ਡਰਾਈਵਰੀ ਕਰਦਾ ਹੈ, ਬੱਸ ਚਲਾਉਂਦਾ ਹੈ। ਕੰਮ ਕਰਦਾ ਰਿਹਾ ਕਰਦਾ ਰਿਹਾ, ਕਿਤੇ ਕੋਈ ਮਾੜਾ ਕਰਮ ਅੱਗੇ ਆ ਜਾਂਦਾ ਹੈ, ਉਹਦਾ ਦਿਮਾਗ ਕੰਮ ਕਰਦਾ ਰਹਿੰਦਾ, ਸਰੀਰ ਕੰਮ ਕਰਨਾ ਛੱਡ ਦਿੰਦਾ ਹੈ। ਬੋਲਦਾ ਜ਼ਰੂਰ ਹੈ ਪਰ ਲੱਤਾਂ ਬਾਹਾਂ ਕੰਮ ਨਹੀਂ ਕਰਦੀਆਂ, ਜਿਵੇਂ ਆਪਾਂ ਕਹਿੰਦੇ ਵੀ ਅਧਰੰਗ ਹੋ ਜਾਂਦਾ, ਅਟੈਕ ਆਇਆ ਉਹਨੂੰ, ਇਦਾਂ ਹੋ ਗਿਆ। ਘਰ ਵਿੱਚ ਬੈਠਾ ਬੈਠ ਗਿਆ। ਇਹ ਘਟਨਾ ਜੋ ਕਿ ਭਾਈ ਹਰਭਜਨ ਸਿੰਘ ਜੀ ਸੋਢੀ ਹਜ਼ੂਰ ਸਾਹਿਬ ਜਾ ਰਹੇ ਸੀ ਬੱਸ ਵਿੱਚ ਬੈਠ ਕੇ। ਹਜ਼ੂਰ ਸਾਹਿਬ ਜਾਂਦਿਆਂ ਜਾਂਦਿਆਂ ਉਹਨਾਂ ਨੂੰ ਨਾ ਬੱਸ ਵਿੱਚ ਇੱਕ ਨਿਗਾਹ ਪਈ ਕਿ ਉਸ ਮੁਸਲਮਾਨ ਵੀਰ ਨੇ ਬੱਸ ਵਿੱਚ ਹੀ ਇੱਕ ਆਸਣ ਬਣਾਇਆ ਹੋਇਆ ਤੇ ਉੱਪਰ ਗੁਰੂ ਗੋਬਿੰਦ ਸਿੰਘ ਮਹਾਰਾਜ ਦਾ ਸਰੂਪ ਫੋਟੋ ਰੱਖੀ ਹੋਈ ਹੈ। ਇਹਨਾਂ ਦੀ ਨਿਗਾਹ ਪੈ ਗਈ। ਇਹਨੇ ਪੁੱਛਿਆ ਉਸ ਡਰਾਈਵਰ ਨੂੰ ਕਿ ਤੁਸੀਂ ਜੀ ਕਿੰਨਾਂ ਨਾਲ ਸੰਬੰਧ ਰੱਖਦੇ ਹੋ? ਕਹਿੰਦਾ ਵੀ ਮੈਂ ਇੱਕ ਮੁਸਲਮਾਨ ਹਾਂ। ਫਿਰ ਤੁਹਾਡੀ ਬੱਸ ਵਿੱਚ ਗੁਰੂ ਗੋਬਿੰਦ ਸਿੰਘ ਮਹਾਰਾਜ ਦੀ ਫੋਟੋ ਕਿਵੇਂ ਹੈ? ਉਹ ਕਹਿੰਦੇ ਬੜੀ ਵੱਡੀ ਰਹਿਮਤ ਹੈ, ਪਰ ਮੈਂ ਇਹ ਬੱਸ ਦੀ ਡਰਾਈਵਰੀ ਕਰਦਾ ਹਾਂ ਤੇ ਇਹ ਬੱਸ ਅਸਲ ਵਿੱਚ ਮੇਰੀ ਨਹੀਂ ਹੈ, ਇਹ ਬੱਸ ਹੈ ਜਿਹੜੀ ਉਹ ਹਾਜੀ ਸਾਹਿਬ ਦੀ ਹੈ। ਉਹ ਬਹੁਤ ਮੰਨਦੇ ਆ ਗੁਰੂ ਗੋਬਿੰਦ ਸਿੰਘ ਮਹਾਰਾਜ ਨੂੰ ਤੇ ਉਹਨਾਂ ਦੀਆਂ ਬੱਸਾਂ ਨੇ ਬੜੀਆਂ, ਉਹਨਾਂ ਨੇ ਹਰ ਬੱਸ ਵਿੱਚ ਆਪਣੀ ਗੁਰੂ ਗੋਬਿੰਦ ਸਿੰਘ ਮਹਾਰਾਜ ਦਾ ਸਰੂਪ ਲਾਇਆ ਹੋਇਆ। ਹਾਜੀ ਸਾਹਿਬ ਨੇ ਉਹਨਾਂ, ਅਸਲ ਵਿੱਚ ਇਹ ਉਹਨਾਂ ਦੀ ਗੱਲ ਹੈ ਜਦੋਂ ਡਰਾਈਵਰੀ ਕਰਦੇ ਸੀ, ਹਾਜੀ ਸਾਹਿਬ। ਇਹ ਭਾਈ ਹਰਭਜਨ ਸਿੰਘ ਜੀ ਕਹਿੰਦੇ ਵੀ ਮੈਂ ਉਹਨਾਂ ਨੂੰ ਮਿਲਣਾ ਚਾਹੁੰਦਾ। ਜਦੋਂ ਇਹ ਗਏ ਨਾ ਉਹਨੂੰ ਮਿਲਣ, ਬੱਸਾਂ ਦੇ ਮਾਲਕ ਨੂੰ, ਉਹਨਾਂ ਨੇ ਦੱਸੀ ਸਾਰੀ ਘਟਨਾ ਵੀ ਮੇਰੇ ਨਾਲ ਕਿਵੇਂ ਵਾਪਰੀ, ਅੱਜ ਮੇਰੇ ਤੇ ਕਿੰਨੀ ਰਹਿਮਤ ਹੈ। ਉਹ ਕਹਿੰਦਾ ਵੀ ਜਦੋਂ ਮੇਰਾ ਸਰੀਰ ਕੰਮ ਕਰਨਾ ਛੱਡ ਗਿਆ ਨਾ, ਘਰ ਦੇ ਮੈਨੂੰ ਬੜਾ ਔਖਾ ਸਾਂਭਦੇ ਸੀ, ਪਰ ਇਹ ਸੁਣਦਾ ਰਹਿੰਦਾ ਸੀ ਕਿ ਹਜ਼ੂਰ ਸਾਹਿਬ ਗੁਰੂ ਗੋਬਿੰਦ ਸਿੰਘ ਮਹਾਰਾਜ ਆਉਂਦੇ। ਇਹ ਸੁਣਦਾ ਰਹਿੰਦਾ ਸੀ। ਇਹਦੇ ਮਨ ਵਿੱਚ ਇਦਾਂ ਹੀ ਪੱਕਾ ਹੋ ਗਿਆ। ਕਈ ਸ਼ਰਧਾ ਬੜੀ ਰੱਖਦੇ ਹੁੰਦੇ ਆ, ਪਰ ਉਹਨਾਂ ਨੂੰ ਬਹੁਤਾ ਗਿਆਨ ਨਹੀਂ ਹੁੰਦਾ ਤੇ ਅੰਦਰ ਸ਼ਰਧਾ ਵਸ ਜਾਂਦੀ ਹੈ। ਦੁਨਿਆਵੀ ਗਿਆਨ ਆਪਾਂ ਕਹਿ ਦਿੰਦੇ ਆ ਕਈ ਵਾਰੀ। ਇਹ ਸੁਣਦਾ ਰਹਿੰਦਾ ਸੀ ਵੀ ਹਜ਼ੂਰ ਸਾਹਿਬ ਗੁਰੂ ਗੋਬਿੰਦ ਸਿੰਘ ਮਹਾਰਾਜ ਆਉਂਦੇ। ਇਹ ਕਹਿੰਦਾ ਵੀ ਤੁਸੀਂ ਮੇਰੀ ਇੱਕ ਗੱਲ ਮੰਨੋ ਵੀ ਮੇਰਾ ਸਰੀਰ ਕੰਮ ਨਹੀਂ ਕਰਦਾ, ਤੁਸੀਂ ਨਾ ਮੈਨੂੰ ਜਿਹੜੀ ਸੜਕ ਜਾਂਦੀ ਹੈ ਹਜ਼ੂਰ ਸਾਹਿਬ ਨੂੰ, ਤੁਸੀਂ ਮੈਨੂੰ ਉੱਥੇ ਛੱਡਿਆ, ਬਾਕੀ ਮੈਂ ਆਪੇ ਆਪਣਾ ਆਪ ਸਾਂਭ ਲਾਂਗਾ। ਉਹ ਕਹਿੰਦੇ ਕਿਵੇਂ ਸਾਂਭੇਗਾ ਤੂੰ? ਅੱਕੇ ਥੋੜਾ ਜਿਹਾ ਵੀ ਪਏ ਸੀ ਘਰ ਦੇ, ਕਹਿੰਦੇ ਉੱਥੇ ਰੋਡ ਤੇ ਕਿਤੇ ਜਗ੍ਹਾ ਸੀ, ਉੱਥੇ ਛੱਡਿਆ ਏ। ਹੁਣ ਸੰਗਤਾਂ ਉੱਥੋਂ ਦੀ ਲੰਘਦੀਆਂ ਸੀ, ਜਾਂਦੀਆਂ ਸੀ। ਹੋਲੇ ਮਹੱਲੇ ਵੇਲੇ ਨਾ ਇਕੱਠ ਉੱਥੇ ਬੜਾ ਹੁੰਦਾ ਹੈ ਹਜ਼ੂਰ ਸਾਹਿਬ। ਉੱਥੋਂ ਜਥਾ ਆਉਂਦਾ ਸੀ ਇੱਕ ਟਰਾਲੀ ਦੇ ਵਿੱਚ ਸੰਗਤ ਆਉਂਦੀ ਸੀ। ਉਹਨਾਂ ਨੇ ਜਦੋਂ ਵੇਖਿਆ, ਉਹ ਕਹਿੰਦੇ ਆਪਾਂ ਵੀ ਪੁੰਨਦਾਨ ਕਰਨ ਚੱਲੇ ਆ ਤੇ ਇਹਨੂੰ ਤੇ ਪੁੱਛੀਏ ਆਪਾਂ ਇਹ ਕਿਵੇਂ ਬੈਠਾ ਇੱਥੇ। ਉਹਨਾਂ ਨੇ ਆਪਣਾ ਸੰਗਤ ਕਹਿੰਦੇ ਰੁਕੀ ਉੱਥੇ, ਉਹਨਾਂ ਨੇ ਪੁੱਛਿਆ ਵੀ ਭਾਈ ਤੂੰ ਭਲਿਆ ਲੋਕਾ, ਤੂੰ ਇੱਥੇ ਕੱਲਾ ਕੀ ਕਰਦਾ ਹੈ? ਤੈਥੋਂ ਚੰਗੀ ਤਰ੍ਹਾਂ ਤੇਰਾ ਸਰੀਰ ਕੰਮ ਨਹੀਂ ਕਰਦਾ। ਉਹ ਕਹਿੰਦਾ ਹਾਂ, ਮੈਂ ਇਹੀ ਅਰਦਾਸ ਕਰਦਾ ਵੀ ਮੈਨੂੰ ਘਰ ਦੇ ਛੱਡ ਗਏ ਆ, ਮੈਂ ਉਹਨਾਂ ਨੂੰ ਕਹਿਤਾ ਸੀ, ਪਰ ਮੈਂ ਹਜ਼ੂਰ ਸਾਹਿਬ ਜਾਣਾ ਚਾਹੁੰਦਾ ਹਾਂ। ਕਹਿੰਦਾ ਮੇਰਾ ਮਨ ਬਣਿਆ ਇੱਥੋਂ, ਮੈਂ ਬਹੁਤਾ ਨਹੀਂ ਕਿਹਾ ਉਹਨਾਂ ਨੂੰ ਅੱਗੇ, ਮੈਂ ਇੱਥੇ ਹੀ ਕਿਹਾ ਸੀ ਮੈਨੂੰ ਇੱਥੇ ਹੀ ਛੱਡ ਜਾਓ, ਕਿਉਂਕਿ ਮੈਂ ਸੁਣਿਆ ਵੀ ਸੰਗਤ ਦੀ ਧੂੜ ਜੇ ਮਿਲ ਜੇ ਨਾ ਤੇ ਉਹ ਤਾਰ ਦਿੰਦੀ ਹੈ। ਆਖੋ ਸਤਨਾਮ। ਹੋ ਸਕਦਾ ਛੱਡ ਉਹਨੂੰ ਅੱਗੇ ਵੀ ਆਉਂਦੇ, ਪਰ ਉਹ ਕਹਿੰਦਾ ਨਹੀਂ, ਕਿਤੇ ਮੈਨੂੰ ਸੰਗਤ ਮਿਲ ਜੇ।
ਮੈਂ ਅਰਦਾਸ ਕਰਦਾ ਰਹਿੰਦਾ ਸੀ ਕਿ ਮਾਲਕਾ ਦੁਨੀਆ ਤੇ ਕਿਰਪਾ ਕਰਦਾ, ਦੁਨੀਆ ਦੀ ਸੁਣਦਾ, ਕਿਤੇ ਮੇਰੀ ਵੀ ਸੁਣ ਲੈ, ਮੈਨੂੰ ਤੁਸੀਂ ਉੱਥੋਂ ਤੱਕ ਪਹੁੰਚਾ ਦਿਓ। ਕਹਿੰਦੇ ਰਸ਼ ਬੜਾ ਹੈ, ਪਰ ਤੈਨੂੰ ਅਸੀਂ ਲੈ ਚੱਲਦੇ ਹਾਂ। ਕਹਿੰਦੇ ਜਦੋਂ ਉਹਨੂੰ ਲੈ ਕੇ ਗਏ ਨਾ, ਉਹਨੇ ਸੁਣਿਆ ਸੀ ਵੀ ਉੱਥੇ ਗੁਰੂ ਗੋਬਿੰਦ ਸਿੰਘ ਮਹਾਰਾਜ ਆਉਂਦੇ ਆ। ਭਾਵੇਂ ਐਦਾਂ ਆਪਾਂ ਸਮਝਦੇ ਹਾਂ ਸੂਖਮ ਰੂਪ ਵਿੱਚ ਵੀ ਉੱਥੇ ਗੁਰੂ ਗੋਬਿੰਦ ਸਿੰਘ ਮਹਾਰਾਜ ਆਉਂਦੇ ਆ, ਪਰ ਇਹਨੂੰ ਐਦਾਂ ਸੀ ਵੀ ਜਿਵੇਂ ਆਪਾਂ ਤੁਰੇ ਫਿਰਦੇ ਆ ਵੀ ਐਦਾਂ ਗੁਰੂ ਗੋਬਿੰਦ ਸਿੰਘ ਮਹਾਰਾਜ ਉੱਥੇ ਆਉਂਦੇ ਆ। ਕਹਿੰਦਾ ਮੈਂ ਦਰਸ਼ਨ ਕਰਾਂਗਾ, ਮੈਂ ਦਰਸ਼ਨ ਕਰਾਂਗਾ। ਇਹਨੂੰ ਲੈ ਕੇ ਰਸ਼ ਬੜਾ ਸੀ, ਇਹਨਾਂ ਨੇ ਸੰਗਤ ਤੋਂ ਜਿੱਥੇ ਬਹੁਤਾ ਰਸ਼ ਨਹੀਂ ਸੀ ਉੱਥੇ ਛੱਡ ਦਿੱਤਾ। ਇਹ ਨਾ ਕਹਿੰਦੇ ਹੌਲੀ ਹੌਲੀ ਉੱਥੇ ਪਹੁੰਚਿਆ ਜਿੱਥੇ ਲੋਕ ਬੜਾ ਰਸ਼ ਹੁੰਦਾ ਹੋਲੇ ਮਹੱਲੇ ਵੇਲੇ, ਤੇ ਗੁਰੂ ਗੋਬਿੰਦ ਸਿੰਘ ਮਹਾਰਾਜ ਦੇ ਘੋੜੇ ਦੇ ਦਰਸ਼ਨ ਕਰਦੇ ਆ। ਇੱਕ ਘੋੜਾ ਆਉਂਦਾ ਮਹਾਰਾਜ ਦਾ ਤੇ ਉਹਨੂੰ ਵੇਖਦੇ ਆ, ਤੇ ਜਦੋਂ ਤੇ ਵਜਨ ਪੈਂਦਾ ਉਹਨੂੰ ਇੱਕਦਮ ਪਸੀਨਾ ਆ ਜਾਂਦਾ। ਭਾਵ ਵੀ ਉਹ ਤੇ ਗੁਰੂ ਗੋਬਿੰਦ ਸਿੰਘ ਮਹਾਰਾਜ ਸਵਾਰਾ ਕਰਦੇ ਆ, ਗੁਰੂ ਗੋਬਿੰਦ ਸਿੰਘ ਮਹਾਰਾਜ ਆਪ ਆ ਕੇ ਬੈਠਦੇ ਆ। ਇਹ ਉੱਥੇ ਚਲਿਆ ਗਿਆ ਜਿੱਥੇ ਉਹ ਘੋੜੇ ਦੇ ਦਰਸ਼ਨ ਕਰਦੇ ਆ। ਮਨ ਸੱਚਾ ਸੀ, ਇਹਨੂੰ ਪਤਾ ਨਹੀਂ ਸੀ। ਕਹਿੰਦਾ ਗੁਰੂ ਗੋਬਿੰਦ ਸਿੰਘ ਮਹਾਰਾਜ ਸੱਚੇ ਪਾਤਸ਼ਾਹ ਮੇਰੇ ਤੇ ਰਹਿਮਤ ਕਰੋ। ਵੇਖਦਾ ਰਿਹਾ, ਸੰਗਤ ਖੜੀ ਆ, ਬੈਠਾ ਸੀ। ਕਹਿੰਦੇ ਨਾ ਉਹ ਘੋੜਾ ਐਦਾਂ ਲੱਗਿਆ ਜਿਵੇਂ ਬੇਕਾਬੂ ਹੋ ਜਾਂਦਾ। ਉਹਦੇ ਬਾਅਦ ਚਲਿਆ ਗਿਆ। ਉਹਦੇ ਨਾਲ ਕਹਿੰਦੇ ਦੋ ਤਿੰਨ ਉਹ ਘੋੜੇ ਨੇ ਮਹਾਰਾਜ ਦੇ ਨੇ ਦੋ ਤਿੰਨ ਪੌੜ ਮਾਰੇ। ਕਹਿੰਦੇ ਇੱਧਰ ਹਿਲਦਾ ਹਿਲਾਉਂਦਾ ਹੁਣ ਸਭ ਭੱਜ ਗਏ ਸੀ ਤੇ ਤੁਰਿਆ ਨਹੀਂ ਜਾਂਦਾ ਸੀ। ਇਹਨੇ ਨਾ ਕਹਿੰਦੇ ਕੋਸ਼ਿਸ਼ ਕੀਤੀ, ਸਰੀਰ ਦੀ ਹਿੱਲ ਜੁਲ ਕੀਤੀ ਤੇ ਕੁਛ ਹੋ ਗਿਆ, ਇਹਦੀਆਂ ਲੱਤਾਂ ਸਿੱਧੀਆਂ ਹੋ ਗਈਆਂ ਤੇ ਕੰਮ ਕਰਨ ਲੱਗ ਪਈਆਂ। ਆਖੋ ਸਤਨਾਮ। ਕਹਿੰਦਾ ਚਲੋ ਇਹ ਮਹਾਰਾਜ ਦੀ ਰਹਿਮਤ ਹੀ ਹੋਣੀ ਸੀ। ਮਹਾਰਾਜ ਦਾ ਘੋੜਾ, ਮਹਾਰਾਜ ਗੁਰੂ ਗੋਬਿੰਦ ਸਿੰਘ ਇਹ ਤਾਂ ਮੰਨਦੇ ਹੀ ਸੀ ਕਿ ਗੁਰੂ ਗੋਬਿੰਦ ਸਿੰਘ ਮਹਾਰਾਜ ਆਪ ਨੇ। ਅੰਦਰ ਭਾਵਨਾ ਸੀ, ਆਪਣੀ ਹੱਡ ਬੀਤੀ ਸੁਣਾ ਰਿਹਾ ਹੈ। ਕਹਿੰਦਾ ਵੀ ਮੈਂ ਹੌਲੀ ਹੌਲੀ ਹੋਰ ਸੇਵਾ ਕੀਤੀ ਉੱਥੇ। ਕਹਿੰਦਾ ਐਸੀ ਰਹਿਮਤ ਹੋਈ, ਮੈਂ ਠੀਕ ਠਾਕ ਹੋਇਆ। ਮੈਨੂੰ ਅਟੈਕ ਨਾਲੇ ਸਮੱਸਿਆ ਹੋਈ ਸੀ। ਕਹਿੰਦਾ ਮੈਂ ਠੀਕ ਹੋਇਆ ਤੇ ਮੈਂ ਉੱਥੋਂ ਸਰੂਪ ਲਿਆ ਗੁਰੂ ਗੋਬਿੰਦ ਸਿੰਘ ਮਹਾਰਾਜ ਦਾ।
ਸਰੂਪ ਲਿਆ ਤੇ ਮੈਂ ਲੈ ਕੇ ਜਦੋਂ ਘਰ ਗਿਆ ਨਾ, ਕਹਿੰਦਾ ਘਰੇ ਮੈਨੂੰ ਕਾਫੀ ਟਾਈਮ ਹੋ ਗਿਆ ਸੀ ਗਏ ਨੂੰ, ਮੈਨੂੰ ਤੇ ਛੱਡ ਗਏ ਸੀ। ਵੇਖ ਕੇ ਪਿੰਡ ਵਾਲੇ ਹੈਰਾਨ ਹੋ ਗਏ ਵੀ ਇਹਦਾ ਸਰੀਰ ਇੰਨਾ ਕਾਮਯਾਬ ਨਹੀਂ ਸੀ, ਕੰਮ ਨਹੀਂ ਕਰਦਾ ਸੀ, ਇਹ ਤੇ ਤੁਰਿਆ ਆਉਂਦਾ ਆਰਾਮ ਨਾਲ। ਜਦੋਂ ਘਰ ਪਹੁੰਚਿਆ ਦੱਸਿਆ, ਕਹਿੰਦਾ ਇਹ ਸਭ ਆ ਮੈਂ ਜਿਹਦਾ ਸਰੂਪ ਲੈ ਕੇ ਆਇਆ ਨਾ, ਵਾਜਾਂ ਵਾਲੇ ਦੀ ਕਿਰਪਾ ਹੋਈ ਹੈ। ਆਖੋ ਸਤਨਾਮ। ਅੰਦਰ ਭਾਵਨਾ ਸੀ, ਇਹ ਐਸੀ ਕਿਰਪਾ ਹੋਈ ਹੈ। ਇਹ ਕਹਿੰਦਾ ਹੌਲੀ ਹੌਲੀ ਮੈਂ ਆਪਣਾ ਕੰਮ ਫੇਰ ਸ਼ੁਰੂ ਕੀਤਾ ਉਵੇਂ। ਬੱਸ ਮੇਰੇ ਕੋਲੇ ਸੀ, ਮੈਂ ਵੀ ਡਰਾਈਵਰੀ ਕਰਦਾ ਸੀ। ਮੈਂ ਇੱਕ ਬੱਸ ਲਈ ਕਹਿੰਦਾ, ਫਿਰ ਮੈਂ ਦੋ ਲਈਆਂ, ਤਿੰਨ ਲਈਆਂ। ਉਹ ਕਹਿੰਦਾ ਅੱਜ ਮੈਂ ਤਕਰੀਬਨ ਸੌ ਬੱਸਾਂ ਦਾ ਮਾਲਕ ਹਾਂ। ਆਖੋ ਸਤਨਾਮ। ਉਹ ਮੁਸਲਮਾਨ, ਰੀਵਾ ਜ਼ਿਲ੍ਹਾ ਹਜ਼ੂਰ ਸਾਹਿਬ ਦੇ ਨੇੜੇ। ਇਹ ਲਿਖਿਆ ਭਾਈ ਹਰਭਜਨ ਸਿੰਘ ਜੀ ਸੋਢੀ ਉਹਨਾਂ ਨੇ, ਕਹਿੰਦੇ ਉਹ ਸੌ ਬੱਸਾਂ ਦਾ ਮਾਲਕ ਬਣਿਆ। ਐਸੀ ਕਿਰਪਾ ਹੋਈ, ਐਸੀ ਰਹਿਮਤ ਹੋਈ, ਭਾਵਨਾ ਸੀ ਅੰਦਰ, ਪ੍ਰਤੱਖ ਮੰਨਿਆ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ। ਇਸ ਤਰ੍ਹਾਂ ਉਹ ਪਰਮਾਤਮਾ ਨਾ ਕਹਿੰਦੇ ਲੱਥ ਜਾਂਦੇ ਆ ਦੁੱਖ। ਪ੍ਰਭ ਕੀ ਸਰਣ ਸਗਲ ਪੈ ਲਾਥੇ, ਦੁੱਖ ਬਿਨਸੇ ਸੁਖ ਪਾਇਆ। ਕਦੋਂ ਦਇਆਲ ਹੋਆ ਪਾਰ ਬ੍ਰਹਮ ਸੁਆਮੀ, ਪੂਰਾ ਸਤਿਗੁਰ ਧਿਆਇਆ। ਉਹ ਮਨੁੱਖ ਪਰਮਾਤਮਾ ਦੀ ਸ਼ਰਨ ਪੈਂਦਾ ਜਿਹੜਾ ਮਨੁੱਖ ਪੂਰੇ ਗੁਰੂ ਦਾ ਧਿਆਨ ਧਰਦਾ, ਉਸ ਉੱਤੇ ਮਾਲਕ ਪਰਮਾਤਮਾ ਦਇਆਵਾਨ ਹੋ ਜਾਂਦਾ। ਪ੍ਰਭ ਜੀਓ ਤੂੰ ਮੇਰੋ ਸਾਹਿਬ ਦਾਤਾ, ਕਰ ਕਿਰਪਾ ਪ੍ਰਭ ਦੀਨ ਦਿਆਲਾ, ਗੁਣ ਗਾਵੋ ਰੰਗ ਰਾਤਾ। ਸਤਿਗੁਰ ਨਾਮ ਨਿਧਾਨ ਦ੍ਰਿੜਾਇਆ, ਚਿੰਤਾ ਸਗਲ ਬਿਨਾਸੀ। ਜਿਸ ਮਨੁੱਖ ਦੇ ਹਿਰਦੇ ਵਿੱਚ ਗੁਰੂ ਨੇ ਸਾਰੇ ਸੁੱਖਾਂ ਦਾ ਖਜ਼ਾਨਾ ਪ੍ਰਭੂ ਨਾਮ ਜਦੋਂ ਪੱਕਾ ਕਰ ਦਿੱਤਾ, ਉਹਦੀ ਸਾਰੀ ਚਿੰਤਾ ਦੂਰ ਹੋ ਗਈ। ਚਿੰਤਾ ਸਗਲ ਬਿਨਾਸੀ। ਕਰ ਕਿਰਪਾ ਆਪਣੋ ਕਰ ਲੀਨਾ, ਮਨ ਵਸਿਆ ਅਬਿਨਾਸੀ। ਜਦੋਂ ਅਬਿਨਾਸੀ ਪਰਮਾਤਮਾ ਪਰਮੇਸ਼ਵਰ ਮਨ ਵਿੱਚ ਆ ਵਸਦਾ ਹੈ, ਫਿਰ ਮਹਾਰਾਜ ਕੀ ਕਹਿੰਦੇ ਆ? ਤਾਂ ਕੋ ਬਿਗਨ ਨਾ ਕੋ ਲਾਗੈ, ਜੋ ਸਤਿਗੁਰ ਆਪਣੇ ਰਾਖੇ। ਆਪਣੇ ਗੁਰੂ ਨੇ ਜਦੋਂ ਜਿਸ ਮਨੁੱਖ ਦੀ ਰੱਖਿਆ ਕੀਤੀ, ਆਤਮਿਕ ਜੀਵਨ ਦੇ ਰਸਤੇ ਵਿੱਚ ਕੋਈ ਰੁਕਾਵਟ ਨਹੀਂ ਆਉਂਦੀ। ਤਾਂ ਕੋ ਬਿਗਨ ਨਾ ਕੋਊ ਲਾਗੈ, ਜੋ ਸਤਿਗੁਰ ਆਪਣੇ ਰਾਖੇ। ਚਰਨ ਕਮਲ ਬਸੇ ਹਿਰਦੇ ਅੰਤਰ, ਅੰਮ੍ਰਿਤ ਹਰ ਰਸ ਚਾਖੇ। ਪਰਮਾਤਮਾ ਦਾ ਕੌਲ ਫੁੱਲਾਂ ਵਰਗੇ ਕੋਮਲ ਚਰਨ ਜਦੋਂ ਹਿਰਦੇ ਵਿੱਚ ਆ ਵਸਦੇ ਆ, ਭਾਵ ਗੁਰੂ ਜੀ ਦਾ ਗਿਆਨ ਜਦੋਂ ਅੰਦਰ ਆ ਵਸਦਾ ਹੈ। ਕਰ ਸੇਵਾ ਸੇਵਕ ਪ੍ਰਭ ਆਪਣੇ, ਜਿਨ ਮਨ ਕੀ ਇੱਛ ਪੁਜਾਈ। ਜਿਸ ਪਰਮਾਤਮਾ ਨੇ ਹਰ ਵੇਲੇ ਤੇਰੇ ਮਨ ਦੀ ਹਰੇਕ ਕਾਮਨਾ ਪੂਰੀ ਕੀਤੀ ਤੇ ਸੇਵਕਾਂ ਵਾਂਗ ਉਹਦੀ ਸੇਵਾ ਸੇਵਾ ਭਗਤੀ ਕਰਦਾ ਰਹੇ, ਭਾਵ ਸੇਵਾ ਕਰਦਾ ਰਿਹਾ ਕਰ। ਜਿਹੋ ਜੀ ਵੀ ਤੈਨੂੰ ਸੇਵਾ ਗੁਰੂ ਘਰ ਦੀ ਮਿਲਦੀ ਹੈ, ਤੂੰ ਉਹੋ ਜੀ ਸੇਵਾ ਤਨ ਮਨ ਨਾਲ ਕਰਿਆ ਕਰ, ਕਰਦਾ ਰਹਿ। ਮਹਾਰਾਜ ਕਹਿੰਦੇ ਜਿਹਨੇ ਸਰੀਰ ਦੇਤਾ ਉਸ ਸਰੀਰ ਨਾਲ ਤੂੰ ਸੇਵਾ ਕਰਿਆ ਕਰ, ਫਿਰ ਪਦਾਰਥ ਵੀ ਮਿਲ ਜਾਂਦੇ ਹੈ। ਆਖੋ ਸਤਨਾਮ। ਨਾਨਕ ਦਾਸ ਤਾਂ ਕੈ ਬਲਿਹਾਰੈ, ਜਿਨ ਪੂਰਨ ਪੈਜ ਰਖਾਈ। ਇਸ ਤਰ੍ਹਾਂ ਭਾਈ ਉਹ ਪਰਮਾਤਮਾ ਆਪਣੇ ਸੇਵਕਾਂ ਦੀ ਪੈਜ ਰੱਖਦਾ ਹੈ। ਐਸੇ ਗੁਰੂ ਤੋਂ ਬਲਿਹਾਰ ਜਾਣਾ ਚਾਹੀਦਾ। ਬਲਿਹਾਰੀ ਗੁਰ ਆਪਣੇ ਦਿਉਹਾੜੀ ਸਦਵਾਰ, ਜਿਨ ਮਾਣਸ ਤੇ ਦੇਵਤੇ ਕੀਏ ਕਰਤ ਨਾ ਲਾਗੀ ਵਾਰ। ਕਹਿੰਦੇ ਕੁਛ ਵੀ ਟਾਈਮ ਨਹੀਂ ਲੱਗਦਾ, ਜੇ ਬੰਦਾ ਜੁੜ ਜੇ ਤਾਂ ਪਰਮਾਤਮਾ ਦੇਵਤਿਆਂ ਵਰਗੀ ਜ਼ਿੰਦਗੀ ਬਖਸ਼ ਦਿੰਦਾ ਹੈ। ਆਖੋ ਸਤਨਾਮ। ਇਸ ਤਰ੍ਹਾਂ ਭਾਈ ਸਤਿਗੁਰੂ ਸੱਚੇ ਪਾਤਸ਼ਾਹ ਪਾਵਨ ਪਵਿੱਤਰ ਮੁਖ ਵਾਕ ਹੁਕਮਨਾਮਾ ਸਾਹਿਬ ਦੇ ਵਿੱਚ ਗਿਆਨ ਬਖਸ਼ਦੇ ਹਨ ਜੀ। ਹੋਈਆਂ ਭੁੱਲਾਂ ਦੀ ਖਿਮਾ। Waheguru ਜੀ ਕਾ ਖਾਲਸਾ, Waheguru ਜੀ ਕੀ ਫਤਿਹ।